ਜੇਕਰ ਤੁਸੀਂ ਅਕਸਰ ਏਟੀਐਮ ਤੋਂ ਪੈਸੇ ਕਢਵਾਉਣ ਜਾਂਦੇ ਹੋ, ਤਾਂ ਇੱਕ ਮਈ ਦੋ ਹਜ਼ਾਰ ਪੱਚੀ ਤੋਂ ਤੁਹਾਡੇ ਵਾਲਟ ਤੇ ਕੁਝ ਵਾਧੂ ਬੋਝ ਪੈ ਸਕਦਾ ਹੈ। ਭਾਰਤੀ ਰਿਜ਼ਰਵ ਬੈਂਕ ਆਰਬੀਆਈ ਨੇ ਇੱਕ ਮਈ ਦੋ ਹਜ਼ਾਰ ਪੱਚੀ ਤੋਂ ਏਟੀਐਮ ਤੋਂ ਪੈਸੇ ਕਢਵਾਉਣ ਤੇ ਚਾਰਜ ਵਧਾਉਣ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਬਦਲਾਅ ਨਾਲ ਗਾਹਕਾਂ ਨੂੰ ਏਟੀਐਮ ਤੋਂ ਪੈਸੇ ਕਢਵਾਉਣ ਤੇ ਜ਼ਿਆਦਾ ਫੀਸ ਦੇਣੀ ਪਵੇਗੀ, ਜਿਸ ਨਾਲ ਖਾਤਾ ਧਾਰਕਾਂ ਦੀ ਬੈਂਕਿੰਗ ਲਾਗਤ ਵੱਧ ਸਕਦੀ ਹੈ। ਇੱਕ ਮਈ ਦੋ ਹਜ਼ਾਰ ਪੱਚੀ ਤੋਂ ਜੇਕਰ ਤੁਸੀਂ ਕਿਸੇ ਹੋਰ ਬੈਂਕ ਦੇ ਏਟੀਐਮ ਤੋਂ ਪੈਸੇ ਕਢਵਾਉਂਦੇ ਹੋ ਜਾਂ ਬੈਲੈਂਸ ਚੈੱਕ ਕਰਦੇ ਹੋ, ਤਾਂ ਤੁਹਾਨੂੰ ਪਹਿਲਾਂ ਨਾਲੋਂ ਜ਼ਿਆਦਾ ਖਰਚੇ ਦੇਣੇ ਪੈਣਗੇ। ਪਹਿਲੇ ਇੱਕ ਮਹੀਨੇ ਵਿੱਚ ਕੁਝ ਟ੍ਰਾਂਜੈਕਸ਼ਨ ਮੁਫਤ ਵਿੱਚ ਉਪਲਬਧ ਸਨ, ਉਸ ਤੋਂ ਬਾਅਦ ਸਤਾਰਾਂ ਰੁਪਏ ਦਾ ਚਾਰਜ ਸੀ, ਪਰ ਹੁਣ ਇਹ ਉੱਨੀ ਰੁਪਏ ਹੋ ਜਾਵੇਗਾ, ਮਤਲਬ ਕਿ ਤੁਹਾਨੂੰ ਦੋ ਰੁਪਏ ਹੋਰ ਦੇਣੇ ਪੈਣਗੇ। ਇੱਕ ਮਈ ਦੋ ਹਜ਼ਾਰ ਪੱਚੀ ਤੋਂ ਏਟੀਐਮ ਲੈਣ ਦੇਣ ਤੇ ਖਰਚੇ ਵਧਣਗੇ। ਸਤਾਰਾਂ ਤੋਂ ਹੋਈ ਉੱਨੀ ਰੁਪਏ ਪ੍ਰਤੀ ਲੈਣ ਦੇਣ, ਛੇ ਸੱਤ ਰੁਪਏ ਪ੍ਰਤੀ ਲੈਣ ਦੇਣ। ਇਹ ਚਾਰਜ ਉਦੋਂ ਲਾਗੂ ਹੋਵੇਗਾ ਜਦੋਂ ਤੁਸੀਂ ਆਪਣੇ ਬੈਂਕ ਦੇ ਏਟੀਐਮ ਤੋਂ ਬਾਹਰ ਦੂਜੇ ਬੈਂਕ ਦੇ ਏਟੀਐਮ ਤੋਂ ਲੈਣ ਦੇਣ ਕਰਦੇ ਹੋ ਅਤੇ ਤੁਹਾਡੀ ਮੁਫਤ ਲੈਣ ਦੇਣ ਦੀ ਸੀਮਾ ਖਤਮ ਹੋ ਜਾਂਦੀ ਹੈ। ਇਹ ਸੀਮਾ ਮੈਟਰੋ ਸ਼ਹਿਰਾਂ ਵਿੱਚ ਪੰਜ ਲੈਣ ਦੇਣ ਅਤੇ ਗੈਰ ਮੈਟਰੋ ਸ਼ਹਿਰਾਂ ਵਿੱਚ ਤਿੰਨ ਲੈਣ ਦੇਣ ਤੱਕ ਹੈ। ਇਹ ਵਾਧਾ N P C I, National Payment Corporation of India ਦੇ ਪ੍ਰਸਤਾਵ ਤੇ ਆਧਾਰਿਤ ਹੈ, ਜਿਸ ਨੂੰ ਆਰਬੀਆਈ ਨੇ ਮਨਜ਼ੂਰੀ ਦਿੱਤੀ ਹੈ। ਵਾਈਟ ਲੇਬਲ ਏਟੀਐਮ ਆਪਰੇਟਰਾਂ ਨੇ ਚਾਰਜ ਵਧਾਉਣ ਦੀ ਮੰਗ ਕੀਤੀ ਸੀ, ਕਿਉਂਕਿ ਉਹਨਾਂ ਨੂੰ ਪੁਰਾਣੇ ਖਰਚਿਆਂ ਦਾ ਭੁਗਤਾਨ ਕਰਨਾ ਮੁਸ਼ਕਲ ਹੋ ਰਿਹਾ ਸੀ। ਖਾਸ ਤੌਰ ਤੇ ਵੱਧ ਰਹੀ ਸੰਚਾਲਨ ਲਾਗਤ ਕਾਰਨ ਛੋਟੇ ਬੈਂਕਾਂ ਨੂੰ ਵਧੇਰੇ ਦਬਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਉਹਨਾਂ ਕੋਲ ਸੀਮਤ ਏਟੀਐਮ ਬੁਨਿਆਦੀ ਢਾਂਚਾ ਹੈ ਅਤੇ ਦੂਜੇ ਬੈਂਕਾਂ ਦੇ ਏਟੀਐਮ ਨੈਟਵਰਕਾਂ ਤੋਂ ਜ਼ਿਆਦਾ ਨਿਰਭਰ ਹਨ। ਅਜਿਹੇ 'ਚ ਇਸ ਵਧੀ ਹੋਈ ਫੀਸ ਦਾ ਸਿੱਧਾ ਅਸਰ ਖਾਤਾ ਧਾਰਕਾਂ ਤੇ ਪਵੇਗਾ। ਇਸ ਵਾਧੇ ਤੋਂ ਬਾਅਦ ਜੋ ਗਾਹਕ ਅਕਸਰ ਏਟੀਐਮ ਦੀ ਵਰਤੋਂ ਕਰਦੇ ਹਨ, ਉਹਨਾਂ ਲਈ ਬਿਹਤਰ ਹੋਵੇਗਾ ਕਿ ਉਹ ਆਪਣੇ ਬੈਂਕ ਦੇ ਏਟੀਐਮ ਦੀ ਹੀ ਵਰਤੋਂ ਕਰਨ ਜਾਂ ਡਿਜੀਟਲ ਭੁਗਤਾਨਾਂ ਰਾਹੀਂ ਵਾਧੂ ਖਰਚਿਆਂ ਤੋਂ ਬਚ ਸਕਦੇ ਹਨ।